ਬਾਈ ਜੀ, ਸਤਿ ਸ੍ਰੀ ਅਕਾਲ। ਹੋਰ ਘਰ ਪਰਿਵਾਰ ਸੁੱਖ ਸਾਂਦ ਆ ਬਾਈ ਜੀ? ਬਾਈ ਜੀ, ਤੁਹਾਡੇ ਨਾਲ ਮੈਂ ਇੱਕ ਅੱਜ ਨੁਸਖਾ ਸ਼ੇਅਰ ਕਰਨ ਲੱਗਿਆ। ਨੁਸਖਾ ਇਹ ਆ ਕਿ ਆਪਣੇ ਬੱਚੇ ਜਾਨਵਰ ਬਿਮਾਰ ਹੋ ਜਾਂਦੇ ਆ ਮੁਰਗੀਆਂ ਦੇ, ਜਾਂ ਵੱਡੇ ਜਾਨਵਰ ਬਿਮਾਰ ਹੋ ਜਾਂਦੇ ਆ, ਤੇ ਆਪਾਂ ਵੱਡੇ ਜਾਨਵਰਾਂ ਨੂੰ ਇੰਜੈਕਸ਼ਨ ਲਾ ਸਕਦੇ ਆ, ਉਹਨਾਂ ਨੂੰ ਬਿਮਾਰੀਆਂ ਤੋਂ ਬਚਾ ਸਕਦੇ ਆ। ਛੋਟੇ ਬੱਚੇ ਜਿਹੜੇ 1 ਮੰਥ ਤੋਂ ਲੈ ਕੇ 3 ਮੰਥ ਤੱਕ ਹੁੰਦੇ ਆ, 2 ਮੰਥ ਤੱਕ ਹੋ ਗਏ, 20 ਦਿਨ ਦੇ ਹੋ ਗਏ, 10 ਦਿਨ ਦੇ ਹੋ ਗਿਆ ਬੱਚਾ, ਇਹਨਾਂ ਨੂੰ ਆਪਾਂ ਕੋਈ ਇੰਜੈਕਸ਼ਨ ਨਹੀਂ ਲਾ ਸਕਦੇ ਜਾਂ ਕੁਝ ਹੋਰ। ਇੱਕ ਐਕਸਪੈਰੀਮੈਂਟ ਵੀ ਹੈ ਤੇ ਨੁਸਖਾ ਵੀ। ਨੁਸਖਾ ਇਹ ਹੈ ਕਿ ਆਪਾਂ ਇਹਨਾਂ ਨੂੰ ਪਾਣੀ ਵਿੱਚ ਹਫ਼ਤੇ ਵਿੱਚ ਦੋ ਵਾਰ ਟੈਰਾਮਾਈਸਿਨ ਪਾਊਡਰ ਪਾਣੀ ਵਿੱਚ ਦੇਣਾ, ਹਫ਼ਤੇ 'ਚ ਦੋ ਵਾਰ। ਨਾ ਉਹਨਾਂ ਨੂੰ ਕੋਈ ਬਿਮਾਰੀ ਆਊਗੀ, ਨਾ ਕੋਈ ਉਹਨਾਂ ਦੇ ਆਪਣੇ ਕੋਈ ਵੀ ਬਿਮਾਰੀ ਨਹੀਂ ਉਹਨਾਂ ਨੂੰ ਆਊਗੀ। ਜ਼ਿਆਦਾਤਰ ਕੀ ਹੁੰਦਾ, ਇਹਨਾਂ ਦੇ ਮਾਤਾ ਹੋ ਜਾਂਦੀ ਹੈ ਜਾਂ ਵਿੱਠਾਂ ਮਾਰਨ ਲੱਗ ਜਾਂਦੇ ਆ ਹਰੀਆਂ ਬੱਚੇ, ਜਾਂ ਇਹ ਖਾਧਾ ਪੀਤਾ ਇਹਨਾਂ ਦਾ ਪੋਟ ਜਾਮ ਹੋ ਜਾਂਦਾ ਹੈ। ਜਦੋਂ ਆਪਾਂ ਟੈਰਾਮਾਈਸਿਨ ਪਾਊਡਰ ਕਿਸੇ ਵੀ ਮੈਡੀਕਲ ਤੋਂ ਮਿਲ ਜੂਗਾ ਤੁਹਾਨੂੰ, ਟੈਰਾਮਾਈਸਿਨ ਪਾਊਡਰ ਪਾਣੀ ਵਿੱਚ ਹਫ਼ਤੇ ਵਿੱਚ ਦੋ ਵਾਰ ਚੂੰਡੀ ਪਾਉਣਾ ਹੈ, ਕੂੰਡੇ ਵਿੱਚ ਦੋਰੀ ਚ ਪਾ ਸਕਦੇ ਹੋ ਤੇ ਤੁਹਾਡੇ ਜਾਨਵਰ ਕਦੇ ਵੀ ਬਿਮਾਰ ਨਹੀਂ ਹੋਣਗੇ ਜਾਂ ਬੱਚੇ ਬਿਮਾਰ ਨਹੀਂ ਹੋਣਗੇ ਤੇ ਉਹਨਾਂ ਦੀ ਗਰੋਥ ਵੀ ਬਹੁਤ ਚੰਗੀ ਹੋਊਗੀ। ਧੰਨਵਾਦ ਵੀਰ ਜੀ। ਜੇ ਇਹ ਨੁਸਖਾ ਵਧੀਆ ਲੱਗਿਆ ਤਾਂ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਕਰਨਾ। ਧੰਨਵਾਦ।